ਵੀ ਭਾਰਤ ਦੇ ਵਿੱਚ ਆਓ, ਮੇਕ ਇਨ ਇੰਡੀਆ। ਇੱਥੇ ਕੋਈ ਲੇਬਰ ਰਾਈਟ ਨਹੀਂ ਹੈ, ਕੋਈ ਪੈਨਸ਼ਨ ਨਹੀਂ ਹੈ, ਕੋਈ ਹਿਊਮਨ ਰਾਈਟ ਨਹੀਂ ਹੈ। ਉਹ ਉਹ ਅਜਿਹੀ ਹਾਲਾਤ ਹੁਣ ਸਾਡੇ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਨੇ ਵੀ ਸਾਡੇ ਸਾਹਮਣੇ ਪੇਸ਼ ਕਰ ਦਿੱਤੇ। ਅਜਿਹੇ ਹਾਲਾਤਾਂ ਦੇ ਵਿੱਚ ਸਾਡੇ ਸਾਹਮਣੇ ਸਪਸ਼ਟ ਰੂਪ 'ਚ ਇਹ ਖੜਾ ਵੀ ਸਾਡੇ ਇਹ ਮੁਲਾਜ਼ਮ ਵਰਗ ਨੂੰ ਜਿਹੜਾ ਅੱਜ ਦੀ ਇਹ ਜਥੇਬੰਦਕ ਆਪਣੀ ਅਜਲਾਸ ਨੂੰ ਨੇਪਰੇ ਚਾੜ੍ਹਨ ਦੇ ਵੱਲ ਨੂੰ ਚੱਲ ਰਿਹਾ, ਉਹਦੇ ਲਈ ਨਵੀਆਂ ਚੁਣੌਤੀਆਂ ਵੀ ਇੱਕ ਪਹਾੜ ਬਣ ਕੇ ਖੜੀਆਂ ਆ। ਪਹਾੜ ਇਹ ਜਦੋਂ ਲਗਾਤਾਰ ਕੇਂਦਰ ਦੀ ਸਰਕਾਰ ਦੀਆਂ, ਸਾਡਾ ਵਿਦਿਆਰਥੀ ਬੋਲ ਕੇ ਗਿਆ ਵੀ ਉਹ ਨੌ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ ਵਿਦਿਆਰਥੀ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਖਿਲਾਫ ਲਗਾਤਾਰ ਮੋਰਚਾ ਲਾ ਕੇ ਰੱਖਿਆ। ਪਰ ਇੱਕ ਸਭ ਤੋਂ ਵੱਡੀ, ਜਦੋਂ ਬੱਚੇ ਘੋਲ ਲੜ ਰਹੇ ਸੀ ਤੇ ਅਸੀਂ ਲਗਾਤਾਰ ਜਦੋਂ ਉਹਨਾਂ ਦੇ ਨਾਲ ਮਹਿਸੂਸ ਕਰਦੇ ਸੀ ਤੇ ਉਹ ਬੱਚਿਆਂ ਨੇ ਕਿੱਥੇ ਪ੍ਰੋਟੈਸਟ ਵੀ ਕਰਨਾ ਤੇ ਜੇਬ ਦੇ ਵਿੱਚ ਕੋਈ ਪੈਸੇ ਵੀ ਨਹੀਂ ਹੁੰਦੇ ਰਹੇ ਵੀ ਕਿਸ ਪ੍ਰਕਾਰ ਦੇ ਨਾਲ ਚੰਡੀਗੜ੍ਹ ਪਹੁੰਚਣਾ। ਸਾਡੇ ਇਕੱਠ ਦੇ ਵਿੱਚ ਅੱਧੇ ਨਾਲੋਂ ਵੀ ਦਸ ਗੁਣਾ ਗਿਣਤੀ ਇਸ ਗੱਲ ਦੇ ਨਾਲ ਘਟਦੀ ਸੀ ਵੀ ਸਾਡੇ ਉਹਨਾਂ ਬੱਚਿਆਂ ਕੋਲ ਆਰਥਿਕ ਤੌਰ ਦੇ ਉੱਪਰ ਵੀ ਕੋਈ ਹੁੰਦੀ ਨਹੀਂ ਸੀ। ਅੱਜ ਪੰਜਾਬ ਦੇ ਹਾਲਾਤ ਇਹ ਹੈ, ਜਿਹਦੇ ਕੋਲ ਸਰਮਾਇਆ ਹੈ, ਜਿਹਦੇ ਕੋਲ ਥੋੜੀ ਕੁ ਜ਼ਮੀਨ ਹੈ, ਉਹ ਵੇਚ ਵੱਟ ਕੇ ਵਿਦੇਸ਼ਾਂ ਨੂੰ ਜਾਈ ਜਾ ਰਿਹਾ ਹੈ। ਪਰ ਚਾਹ ਕੇ ਵੀ ਪੰਜਾਬ ਦੀ ਅੱਸੀ ਪਰਸੈਂਟ ਆਬਾਦੀ ਵਿਦੇਸ਼ ਨੂੰ ਨਹੀਂ ਜਾ ਸਕਦੀ, ਹਰ ਹਾਲਤ ਦੇ ਵਿੱਚ ਨਹੀਂ ਜਾ ਸਕਦੀ। ਇਹ ਸਾਡੇ ਸਾਹਮਣੇ ਪ੍ਰਤੱਖ ਰੂਪ ਦੇ ਵਿੱਚ ਖੜੀ ਹੈ ਗੱਲ। ਪਰ ਇਹ ਤੁਹਾਡੇ ਨਾਲ ਗੱਲ ਕਰਨ ਦਾ ਕਿਉਂ ਹੈ? ਕਿਉਂਕਿ ਜਿਹੜੇ ਮੁਲਾਜ਼ਮ ਲਗਾਤਾਰ ਲੜੇ, ਮੈਂ ਅਜਿਹੇ ਮੁਲਾਜ਼ਮਾਂ ਨੂੰ ਜਾਣਦਾ ਵੀ ਜਿਹੜੇ ਨੌਜਵਾਨੀ ਵੇਲੇ ਬੇਰੁਜ਼ਗਾਰ ਜਥੇਬੰਦੀਆਂ ਬਣਾ ਕੇ ਲਗਾਤਾਰ ਕੁੱਦੇ ਤੇ ਨੌਕਰੀਆਂ ਲਈਆਂ, ਖੁਦ ਵੀ ਲਈਆਂ ਤੇ ਵੱਡੀ ਗਿਣਤੀ ਨੌਜਵਾਨਾਂ ਨੂੰ ਦਵਾਈਆਂ ਵੀ। ਪਰ ਗੱਲ ਇੱਥੇ ਨਹੀਂ ਖੜੀ ਹੋ ਜਾਂਦੀ। ਹੁਣ ਉਹਦੇ ਤੋਂ ਅੱਗੇ ਸਾਡੀ ਲੜਾਈ ਸਾਡੀ ਆਰਥਿਕਤਾ ਤੱਕ ਨਹੀਂ ਖੜੀ ਰਹਿ ਜਾਂਦੀ ਕਿ ਅੱਜ ਤਾਂ ਤੁਸੀਂ ਇਹ ਨੌਕਰੀਆਂ ਲੈ ਲਈਆਂ ਕਿਉਂਕਿ ਸਰਕਾਰੀ ਖੇਤਰ ਉਸਰੇ ਹੋਏ ਸੀ, ਪਰ ਅੱਜ ਮੋਦੀ ਤੇ ਮੋਦੀ ਦੇ ਨਾਲ ਖੜੇ ਸਾਰੇ ਕਾਰਪੋਰੇਟ ਘਰਾਣੇ ਨੇ ਅਜਿਹਾ ਮਾਹੌਲ ਉਸਾਰ ਦਿੱਤਾ ਵੀ ਇਹ ਸਾਰੇ ਇੱਕ ਇੱਕ ਕਰਕੇ ਸਾਰੇ ਖੇਤਰ ਖਤਮ ਹੋ ਜਾਣੇ ਆ। ਇਹ ਮੈਂ ਕਹਿ ਸਕਦਾ ਆਪਣੀ ਨੌਜਵਾਨੀ ਦੇ ਵਿੱਚ, ਇਹ ਤੁਹਾਡੀ ਉਮਰਾਂ ਦੇ ਵਿੱਚ ਹੀ ਇਹ ਉਸਰੇ ਹੋਏ ਸਰਕਾਰੀ ਖੇਤਰ, ਸਰਕਾਰੀ ਮੁਲਾਜ਼ਮਾਂ ਦਾ ਉਸਰਿਆ ਹੋਇਆ ਇਹ ਭੰਡਾਰ ਤੁਹਾਡੀ ਉਮਰਾਂ ਦੇ ਵਿੱਚ ਹੀ ਇਹ ਢਹਿ ਢੇਰੀ ਹੋਣ ਵੱਲ ਨੂੰ ਜਾ ਰਿਹਾ।